ਕੈਂਡੀਡੇਟ ਬਹੁਤ ਆ ਖੜੇ, ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਆ। ਕੋਈ ਕੁਐਸਚਨ ਆਨਸਰ ਕਹਿੰਦੇ ਸੀ, ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ। ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ, ਪੈਂਤੀ ਚਾਲੀ ਬੰਦੇ ਸ਼ੁਰੂ ਹੋ ਜਾਂਦੇ ਆ, ਮੇਰੀ ਆਵਾਜ਼ ਦੱਬ ਲਈ ਜਾਂਦੀ ਆ, ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ। ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ। ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ, ਮੈਂ ਪਿੰਡਾਂ 'ਚ ਜਾਣਾ ਚਾਹੁੰਦਾ, ਮੈਂ ਘਰ ਘਰ ਜਾਣਾ ਚਾਹੁੰਦਾ, ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ, ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਇੰਡਸਟਰੀਲਿਸਟਾਂ ਦੇ ਵੀ। ਪਿੰਡਾਂ 'ਚ ਖਾਸ ਤੌਰ ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ। ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ, ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ।
ਮਾਰਸ਼ਲ ਕੌਮ ਤੁਸੀਂ ਗੀਤ ਗਾਇਆ, ਪੱਤਾ ਪੱਤਾ ਸਿੰਘਾਂ ਦਾ ਵੈਰੀ ਉਦੋਂ।
ਕਾਹਦੀ ਮਾਰਸ਼ਲ ਹੈ? ਉਹ ਗੱਲ ਉਹ ਮੈਂ ਤਦੇ ਕਹਿੰਦਾ ਸੈਲਫ ਪ੍ਰੇਜ਼, ਆਪੇ ਹੀ ਇੱਕ ਨਕਸ਼ਾ ਬਣਾ ਲਿਆ ਕੌਮ ਦਾ, ਆਪੇ ਮਾਰਸ਼ਲ ਬਣ ਗਿਆ। ਔਰ ਅਸੀਂ ਜੀ ਮਾਰਸ਼ਲ ਕੌਮ ਆ, ਕਦੀ ਪੰਦਰਾਂ ਲੱਖ ਮੁੰਡਾ ਮਰਵਾ ਲੈਣਾ, ਕਦੀ ਵੀਹ ਲੱਖ ਮਰਵਾ ਲੈਣਾ, ਹੁਣ ਛੇ ਸੱਤ ਸੌ ਬਾਰਡਰ ਤੇ ਮਰਵਾ ਕੇ ਭੰਗੜੇ ਜਾਂ ਪਾਈ ਜਾਣੇ ਬਿਨਾਂ ਹੀ ਗੱਲ। ਦੋ ਸਾਲ ਬਾਅਦ ਭੁੱਲ ਜਾਂਦੇ ਆ ਵੀ ਅਕਾਲ ਤਖਤ ਸਾਹਿਬ ਤੇ ਵੀ ਹਮਲਾ ਕਿਸ ਨੇ ਕੀਤਾ ਸੀ। ਮੋਦੀ ਨੇ ਕੀ ਕਸੂਰ ਕੀਤਾ? ਇਹੋ ਹੀ ਕੀਤਾ ਨਾ, ਕਰਤਾਰਪੁਰ ਦਾ ਲਾਂਘਾ ਬਣਾਤਾ, ਗੁਰਪੁਰਬ ਮਨਾਉਂਦਾ ਫਿਰਦਾ, ਉਹ ਪੱਗ ਬੰਨ੍ਹ ਕੇ ਮੱਥਾ ਟੇਕਣ ਜਾਵੇ, ਐਵੇਂ ਮਾਰਦਾ ਡਰਾਮਾ। ਕੈਂਡੀਡੇਟ ਬਹੁਤ ਆ ਖੜੇ, ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਆ। ਕੋਈ ਕੁਐਸਚਨ ਆਨਸਰ ਕਹਿੰਦੇ ਸੀ, ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ। ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ, ਪੈਂਤੀ ਚਾਲੀ ਬੰਦੇ ਸ਼ੁਰੂ ਹੋ ਜਾਂਦੇ ਆ, ਮੇਰੀ ਆਵਾਜ਼ ਦੱਬ ਲਈ ਜਾਂਦੀ ਆ, ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ। ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ। ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ, ਮੈਂ ਪਿੰਡਾਂ 'ਚ ਜਾਣਾ ਚਾਹੁੰਦਾ, ਮੈਂ ਘਰ ਘਰ ਜਾਣਾ ਚਾਹੁੰਦਾ, ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ, ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਇੰਡਸਟਰੀਲਿਸਟਾਂ ਦੇ ਵੀ। ਪਿੰਡਾਂ 'ਚ ਖਾਸ ਤੌਰ ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ। ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ, ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ।
ਤੈਨੂੰ ਐ ਲੱਗਦਾ ਸੀ ਵੀ ਮੈਨੂੰ ਐ ਲੱਗਦਾ ਨਹੀਂਗਾ ਵੀ ਉਹ ਬੰਦਾ ਧੱਕੇ ਨਾਲ ਆ ਗਿਆ ਹੋਊਗਾ। ਮੇਰਾ ਤਾਂ ਬਸ ਇੰਨਾ ਕੁ ਸਵਾਲ ਸੀ।
ਨਹੀਂ ਨਹੀਂ,
ਅਗਰ ਜੇ ਭਾਜੀ ਇਹਨਾਂ ਨੇ ਤੁਹਾਨੂੰ ਬੁਲਾਇਆ ਨਹੀਂ ਨਾ, ਪਲੀਜ਼ ਮੇਰੀ ਗੱਲ ਦਾ ਗੁੱਸਾ ਨਾ ਮੰਨਿਓ, ਨਾ ਮੇਰੀ ਕੋਈ ਪਾਰਟੀ ਹੈ। ਤੁਹਾਨੂੰ ਬਿਨਾਂ ਗੱਲ ਤੋਂ ਆਉਣਾ ਵੀ ਨਹੀਂ ਚਾਹੀਦਾ, ਜਵਾਬ ਦੇ ਦੇਣਾ ਚਾਹੀਦਾ। ਜਿਹੜਾ ਵਿਰੋਧ ਕਰਦਾ ਨਾ ਵੀ ਮੈਨੂੰ ਸਾਦਾ ਨਹੀਂਗਾ, ਤੁਹਾਨੂੰ ਘਾਟ ਹੈ ਕਿਸੇ ਚੀਜ਼ ਦੀ? ਮੇਰੇ ਟਰੈਕਟਰ ਦੇ ਵਿੱਚ ਹਜੇ ਵੀ ਤੁਹਾਡੀ ਟੇਪ ਚੱਲੀ ਜਾਂਦੀ ਆ।
ਸੇਵਾ ਕਰਨੀ ਇਹਨਾਂ ਨੇ।
ਪਰ ਮੈਨੂੰ ਇਹ ਗੱਲ ਨਹੀਂ ਚੰਗੀ ਲੱਗਦੀ ਪੇਟ ਪਾਏ ਬੰਦੇ ਕਹਿੰਦੇ ਅਸੀਂ ਸੱਦਿਆ ਨਹੀਂ, ਤੇ ਦੂਜੇ ਪਾਸੇ ਜੇ ਤੈਨੂੰ ਸੱਦਿਆ ਕਿਸੇ ਨੇ ਤੇ ਨਾਲ ਉਹ ਆਹ ਪਿੰਡ ਆਹ ਛਤਰ ਛਾਂ ਦੇ ਜਿਹੜੀ ਕੱਲੇ ਕੱਲੇ ਆਪਣੀ ਹੈ।
ਨਹੀਂ, ਉਹ ਉਹਨਾਂ ਉਹਨਾਂ ਨੂੰ ਮੈਂ ਦੱਸ ਦੱਸ ਕੇ ਆਇਆ, ਉਹਨਾਂ ਨੂੰ ਸੱਦਿਆ ਹੋਇਆ।
ਮਿਲ ਕੇ ਆਏ ਨੇ, ਉਹਨਾਂ ਮਿਲ ਕੇ ਆਏ ਜਾ ਕੇ ਮਿਲ।
ਮੇਰੇ ਆਪ ਦੇ ਥਾਂ ਦੇ ਵਿੱਚ ਮੈਨੂੰ ਕੋਈ ਅੰਦਰ ਨਹੀਂ ਜਾਣ ਦਿੰਦਾ।